ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾ ਅਜੇ ਜਸ ਜੀ ਹੋਏ। ਇੱਕ ਸਮੇਂ ਰਾਜਾ ਅਜੇ ਜਸ ਜੀ ਦੇ ਦੁਆਰੇ ਕੋਈ ਅਤੀਤ ਵਿਰਕਤ ਸਾਧੂ ਭਿੱਖਿਆ ਮੰਗਣ ਦੇ ਲਈ ਆਇਆ। ਅੱਗੋਂ ਰਾਜਾ ਘੋੜਿਆਂ ਦੇ ਤਬੇਲੇ ਵਿੱਚ ਖੜਾ ਸੀ। ਜਿਸ ਵੇਲੇ ਸਾਧੂ ਨੇ ਸਦਾ ਕੀਤੀ, ਭਿੱਖਿਆ ਮੰਗੀ, ਤਾਂ ਰਾਜਾ ਜੀ ਚੁੱਪ ਖੜੇ ਰਹੇ, ਕਿਉਂਕਿ ਕਿਹਾ ਹੈ ਕਿ ਦੇਵਨ ਕੋ ਮੁਖ ਮੁੰਦ ਲਿਓ ਅਰ ਲੇਵਨ ਕੋ ਸਭ ਦਾਤ ਨਿਕਾਲੇ। ਕਿ ਦੇਣ ਵਾਸਤੇ ਤਾਂ ਹਰ ਇੱਕ ਬੰਦਾ ਚੁੱਪ ਕਰ ਜਾਂਦਾ ਹੈ, ਲੈਣ ਵਾਸਤੇ ਉੱਚੀ ਉੱਚੀ ਪੁਕਾਰਦਾ ਹੈ। ਸਾਧੂ ਜਨ ਨੇ ਫੇਰ ਸਦਾ ਕੀਤੀ ਤਾਂ ਰਾਜਾ ਕੁਝ ਕ੍ਰੋਧ ਚ ਆ ਗਿਆ। ਕਹਿਣ ਲੱਗਾ ਕਿ ਹੇ ਸੰਤ ਜੀ, ਮੇਰੇ ਪਾਸ ਤਾਂ ਹੁਣ ਘੋੜਿਆਂ ਦੀ ਲਿੱਦ ਹੈ, ਜੇ ਭੋਜਨ ਦੀ ਲੋੜ ਹੈ ਤਾਂ ਰਸੋਈ ਖਾਨਿਓਂ ਲੈ ਕੇ ਆਵੋ। ਮਹਾਤਮਾ ਜਨ ਕਹਿਣ ਲੱਗੇ ਕਿ ਹੇ ਰਾਜਾ, ਜੇ ਤੇਰੀ ਇੱਛਾ ਘੋੜਿਆਂ ਦੀ ਲਿੱਦ ਦਾਨ ਕਰਨ ਦੀ ਹੈ ਤਾਂ ਲਿੱਦ ਹੀ ਦੇ ਦੇ, ਮੈਂ ਪ੍ਰਸੰਨਤਾ ਨਾਲ ਲੈ ਕੇ ਚਲਾ ਜਾਵਾਂਗਾ, ਤੁਹਾਡੇ ਮਨ ਦੀ ਤ੍ਰਿਪਤਾ ਪੂਰੀ ਹੋ ਜਾਵੇਗੀ। ਤਾਂ ਰਾਜੇ ਨੇ ਇੱਕ ਮੁੱਠ ਲਿੱਦ ਤੇ ਸਾਧੂ ਦੀ ਝੋਲੀ ਵਿੱਚ ਪਾ ਦਿੱਤੀ। ਸਾਧੂ ਜੀ ਖੁਸ਼ੀ-ਖੁਸ਼ੀ ਲੈ ਕੇ ਉਸ ਲਿੱਦ ਨੂੰ ਆਪਣੀ ਕੁਟੀਆ ਕੋਲ ਚਲੇ ਗਏ ਅਤੇ ਬਾਹਰ ਕੁਟੀਆ ਦੇ ਦਰ ਅੱਗੇ ਰੱਖ ਦਿੱਤੀ। ਆਪ ਭਜਨ ਬੰਦਗੀ ਦੇ ਵਿੱਚ ਜੁਟ ਗਏ। ਭਜਨ ਬੰਦਗੀ ਕਰਦੇ ਰਹੇ ਤੇ ਇਸ ਦਾਨ ਜੋ ਰਾਜੇ ਨੇ ਦਾਨ ਦਿੱਤਾ ਸੀ, ਉਸ ਦਾ ਵਾਧਾ ਹੋਣ ਲੱਗਿਆ। ਇੱਕ ਦਿਨ ਰਾਜਾ ਅਜੇ ਜਸ ਸ਼ਿਕਾਰ ਖੇਡਣ ਵਾਸਤੇ ਆਇਆ ਤਾਂ ਕੀ ਦੇਖਦਾ ਹੈ ਕਿ ਸੰਤਾਂ ਦੀ ਕੁਟੀਆ ਲਾਗੇ ਬੜਾ ਵੱਡਾ ਲਿੱਦ ਦਾ ਢੇਰ ਪਿਆ ਹੈ। ਕਿ ਇਸ ਤਰ੍ਹਾਂ ਇਸ ਰਾਜੇ ਕੋਲੇ ਸੈਨਾ ਹੁੰਦੀ ਹੈ, ਇਸ ਤਰ੍ਹਾਂ ਇਹ ਲਿੱਦ ਦਾ ਢੇਰ ਹੈ।
ਤਾਂ ਉਹ ਘੋੜੇ ਤੋਂ ਉਤਰਿਆ ਅਤੇ ਸੰਤਾਂ ਪਾਸ ਚਲਾ ਗਿਆ। ਨਮਸਕਾਰ ਕੀਤੀ ਅਤੇ ਉਸ ਲਿੱਦ ਬਾਬਤ ਪੁੱਛਣ ਲੱਗਿਆ ਕਿ ਹੇ ਮਹਾਂਪੁਰਖੋ, ਇਹ ਲਿੱਦ ਦਾ ਢੇਰ ਇਸ ਤਰ੍ਹਾਂ ਹੈ, ਕਿਸ ਤਰ੍ਹਾਂ ਆਇਆ? ਤੁਹਾਡੇ ਪਾਸ ਤਾਂ ਕੋਈ ਘੋੜਾ ਵਗੈਰਾ ਵੀ ਨਹੀਂ। ਤਦ ਮਹਾਤਮਾ ਜਨ ਕਹਿਣ ਲੱਗੇ ਕਿ ਹੇ ਭਾਈ, ਕਿਸੇ ਨੇ ਦਾਨ ਕੀਤਾ ਸੀ, ਇਸ ਦਾ ਪੁੰਨ ਵਧ ਰਿਹਾ ਹੈ, ਉਹ ਦਿਨੋਂ ਦਿਨ ਵਧ ਰਿਹਾ ਹੈ। ਰਾਜੇ ਨੇ ਪੁੱਛਿਆ ਕਿ ਹੇ ਭਗਵਾਨ, ਉਹ ਕੌਣ ਐਸਾ ਮੂੜ੍ਹ ਪੁਰਸ਼ ਹੈ ਜਿਸ ਨੇ ਸੰਤਾਂ ਨੂੰ ਲਿੱਦ ਦਾਨ ਕਰ ਦਿੱਤੀ? ਉਸ ਦਾ ਫਲ ਉਸ ਨੂੰ ਕਿਸ ਤਰ੍ਹਾਂ ਮਿਲੇਗਾ? ਇਸ ਤਰ੍ਹਾਂ ਮਹਾਤਮਾ ਜੀ ਨਾਲ ਵਾਰਤਾ ਕਰਦੇ ਰਹੇ। ਸਾਧੂ ਜਨ ਬੋਲੇ ਕਿ ਸੱਜਣ, ਉਹ ਰਾਜਾ ਅਜੇ ਰਾਜਾ ਹੈ ਜਿਸ ਨੇ ਇਹ ਲਿੱਦ ਦਾਨ ਕੀਤੀ ਹੈ ਤੇ ਪੁੰਨ ਦਾ ਫਲ ਇਹ ਹੋਵੇਗਾ, ਜੇ ਤਿਸ ਨੂੰ ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਭਾਵ ਜਿਹਾ ਜਿਹਾ ਆਪਾਂ ਖੇਤ ਵਿੱਚ ਬੀਜਾਂਗੇ, ਉਹੋ ਜਿਹਾ ਆਪਾਂ ਨੂੰ ਫਲ ਪ੍ਰਾਪਤ ਹੋਣਾ ਹੈ ਖੇਤ ਦੇ ਵਿੱਚੋਂ। ਰਾਜਾ ਇਹ ਬਚਨ ਸੁਣ ਕੇ ਤਰਾਹ ਕਰ ਉੱਠਿਆ, ਘਬਰਾਇਆ, ਮਹਾਤਮਾ ਜਨ ਦੇ ਚਰਨਾਂ ਤੇ ਢਹਿ ਪਿਆ। ਹੱਥ ਜੋੜ ਬੇਨਤੀ ਕਰਨ ਲੱਗਾ ਕਿ ਹੇ ਮਹਾਰਾਜ, ਉਹ ਦੁਸ਼ਟ ਆਤਮਾ ਮੈਂ ਹੀ ਹਾਂ। ਆਪ ਕਿਰਪਾ ਕਰੋ, ਮੈਂ ਇਸ ਲਿੱਦ ਤੋਂ ਕਿਸ ਤਰ੍ਹਾਂ ਬਚਾਂਗਾ, ਮੈਂ ਇਸ ਲਿੱਦ ਨੂੰ ਕਿਸ ਤਰ੍ਹਾਂ ਖਾਵਾਂਗਾ? ਤਦ ਮਹਾਤਮਾ ਜਨ ਬੋਲੇ, ਹੇ ਰਾਜਨ, ਇਹ ਆਪ ਨੂੰ ਜ਼ਰੂਰ ਖਾਣੀ ਪਵੇਗੀ। ਕਰਮ ਫਲ ਭੋਗੇ ਬਿਨਾਂ ਨਸ਼ਟ ਨਹੀਂ ਹੁੰਦਾ। ਜੋ ਕਰਮਾਂ ਦਾ ਫਲ ਹੈ, ਉਹ ਤਾਂ ਭੋਗਣਾ ਹੀ ਪੈਣਾ ਹੈ। ਜੇ ਇੰਨਾ ਹੀ ਡਰ ਸੀ ਤਾਂ ਪਹਿਲਾਂ ਦਾਨ ਸਮਝ ਕੇ ਕਰਨਾ ਸੀ, ਹੁਣ ਤਾਂ ਇਹ ਅਸ਼ਵਮੇਵ ਆਪ ਇਸ ਨੂੰ ਖਾਵੋਗੇ ਤਾਂ ਹਰ ਹਾਲਤ ਦੇ ਵਿੱਚ ਖਾਣੀ ਪਵੇਗੀ। ਰਾਜੇ ਨੇ ਬੜੀ ਅਧੀਨਗੀ ਨਾਲ ਤੇ ਸਾਧੂ ਪਾਸ ਮਿੰਨਤਾਂ ਤਰਲੇ ਕੀਤੇ ਕਿ ਆਪ ਮੇਰੇ ਇਸ ਦੁਸ਼ਟ ਕਰਮ ਦੀ ਨਿਵਰਤੀ ਕਰੋ।
ਮੈਂ ਤੋਂ ਭੁੱਲ ਹੋ ਗਈ, ਆਪ ਖਿਮਾ ਬਖਸ਼ੋ। ਇਸ ਤਰ੍ਹਾਂ ਦੀਆਂ ਅਰਦਾਸਾਂ ਕਰਨ ਲੱਗ ਪਿਆ ਰਾਜਾ ਸੰਤਾਂ ਦੇ ਚਰਨਾਂ ਦੇ ਵਿੱਚ। ਇਹ ਬਚਨ ਸੁਣ ਕੇ ਸਾਧੂ ਦੇ ਮਨ ਵਿੱਚ ਦਇਆ ਆਈ। ਕਹਿਣ ਲੱਗਾ ਕਿ ਹੇ ਰਾਜਾ, ਲੈ ਤੈਨੂੰ ਉਪਾਅ ਦੱਸਦੇ ਹਾਂ, ਉਸ ਤਰ੍ਹਾਂ ਤੇਰਾ ਬਚਾਅ ਹੋ ਜਾਵੇਗਾ। ਇਹ ਲਿੱਦ ਲੋਕਾਂ ਨੂੰ ਖਵਾ ਦੇ। ਲੋਕਾਂ ਨੂੰ ਖਵਾ ਦੇ? ਸੰਤ ਜਨੋ, ਮੈਂ ਇਸ ਤਰ੍ਹਾਂ ਲੋਕਾਂ ਨੂੰ ਇਹ ਕਿਸ ਤਰ੍ਹਾਂ ਖਵਾ ਸਕਦਾ ਹਾਂ? ਸੰਤਾਂ ਨੇ ਕਿਹਾ, ਰਾਜਨ, ਤੂੰ ਲੋਕਾਂ ਪਾਸੋਂ ਆਪਣੀ ਨਿੰਦਿਆ ਕਰਵਾ, ਇਹ ਲਿੱਦ ਆਪੇ ਹੀ ਉਹਨਾਂ ਕੋਲ ਪੁੱਜ ਜਾਵੇਗੀ। ਇਹ ਫਲ ਆ ਜਿਹੜਾ ਨਿੰਦਕਾਂ ਨੂੰ ਮਿਲ ਜਾਵੇਗਾ। ਰਾਜਾ ਬੜੇ ਅਰਮਾਨ ਨਾਲ ਆਪਣੇ ਸ਼ਹਿਰ ਨੂੰ ਮੁੜਿਆ। ਮਹੱਲਾਂ ਵਿੱਚ ਆ ਕੇ ਕੀ ਕਰਦਾ ਹੈ ਕਿ ਦੋ ਤਿੰਨ ਬੋਤਲਾਂ ਪਾਣੀ ਦੀਆਂ ਭਰ ਕੇ ਰਥ ਮੰਗਵਾ ਲੈਂਦਾ ਹੈ। ਉਸ ਨੂੰ ਜੋੜ ਕੇ ਉਸ ਵਿੱਚ ਬੈਠ ਜਾਂਦਾ ਹੈ। ਰਥ ਦੇ ਵਿੱਚ ਉਸ ਦੀ ਕੰਨਿਆ, ਉਸ ਦੀ ਇਸਤਰੀ ਤੇ ਆਪ ਤਿੰਨੇ ਜਣੇ ਬੈਠੇ ਹਨ। ਇੱਕ ਗਲਾਸ ਪਾਣੀ ਦਾ ਭਰ ਕੇ ਆਪਣੀ ਕੰਨਿਆ ਨੂੰ ਦੇ ਦਿੰਦਾ ਹੈ, ਇੱਕ ਆਪਣੀ ਇਸਤਰੀ ਨੂੰ ਦੇ ਦਿੰਦਾ ਹੈ, ਇੱਕ ਆਪ ਪੀ ਲੈਂਦਾ ਹੈ। ਭਾਵ ਕਿ ਮਦ ਪੀਣ ਦੀ ਜੋ ਉਹ ਡਰਾਮੇਬਾਜ਼ੀ ਕਰ ਰਿਹਾ ਹੈ। ਮਦ ਤੋਂ ਭਾਵ ਹੈ ਸ਼ਰਾਬ ਪੀਣਾ। ਜਿਸ ਵੇਲੇ ਲੋਕਾਂ ਨੇ ਰਾਜੇ ਦੀ ਇਹ ਦਸ਼ਾ ਦੇਖੀ ਤਾਂ ਲੋਕ ਉਸਦੀ ਨਿੰਦਿਆ ਕਰਨ ਲੱਗੇ, ਦੇਖੋ ਇਸ ਰਾਜੇ ਦੀ ਮੱਤ ਮਾਰੀ ਗਈ ਹੈ, ਦੁਸ਼ਟ ਕੰਨਿਆ ਨੂੰ ਮਦ ਪਿਆ ਕੇ ਆਪਣੇ ਨਾਲ ਲਈ ਫਿਰਦਾ ਹੈ, ਇਸਤਰੀ ਨੂੰ ਵੀ ਨਾਲ ਹੀ ਫਿਰ ਰਿਹਾ ਹੈ। ਜਿੰਨੇ ਮੂੰਹ ਓਨੀਆਂ ਹੀ ਗੱਲਾਂ। ਰਾਜੇ ਦੀ ਨਿੰਦਾ ਬਹੁਤ ਜ਼ਿਆਦਾ ਜ਼ੋਰ ਸ਼ੋਰ ਨਾਲ ਹੋਣ ਲੱਗੀ। ਜਿਸ ਵੇਲੇ ਲੋਕਾਂ ਨੇ ਰਾਜੇ ਦੀ ਇਹ ਦਸ਼ਾ ਵੇਖੀ ਤਾਂ ਉਹ ਨਿੰਦਿਆ ਕਰ ਰਹੇ ਸਨ। ਰਾਜਾ ਸ਼ਹਿਰ ਦਾ ਚੱਕਰ ਲਾ ਕੇ ਮੁੜ ਕੇ ਆਪਣੇ ਮਹਿਲੀਂ ਆਣ ਵੜਿਆ। ਇਸ਼ਨਾਨ ਪਾਣੀ ਕਰਕੇ ਫਿਰ ਸੰਤਾਂ ਪਾਸ ਚਲਿਆ ਗਿਆ। ਨਮਸਕਾਰ ਕੀਤੀ, ਬੇਨਤੀ ਕੀਤੀ ਕਿ ਹੇ ਭਗਵਾਨ, ਮੈਂ ਚੱਕਰ ਲਾਇਆ ਹਾਂ, ਇਹ ਲਿੱਦ ਤਾਂ ਘਟ ਗਈ ਹੈ ਕਿ ਇੱਕ ਮੁੱਠੀ ਕੁ ਰਹਿ ਗਈ ਹੈ, ਇਸ ਦਾ ਕੀ ਬਣੇਗਾ?
ਇਹ ਕਿਉਂ ਬਚੀ? ਇਸ ਦਾ ਕਾਰਨ ਕੀ ਹੈ? ਇਹ ਕਿਉਂ ਨਹੀਂ ਖਤਮ ਹੋਈ? ਤਦ ਮਹਾਤਮਾ ਨੇ ਕਿਹਾ ਕਿ ਹੇ ਰਾਜਨ, ਤੇਰੇ ਸ਼ਹਿਰ ਵਿੱਚ ਇੱਕ ਤੇਲੀ ਰਹਿੰਦਾ ਹੈ, ਉਸਨੇ ਤੇਰੀ ਨਿੰਦਿਆ ਨਹੀਂ ਕੀਤੀ। ਜੋ ਉਹ ਨਿੰਦਿਆ ਕਰੇ ਤੇ ਮੁੱਠ ਵੀ ਚਲੀ ਜਾਵੇਗੀ। ਉਸਨੇ ਤੇਰੀ ਨਿੰਦਿਆ ਨਹੀਂ ਕੀਤੀ। ਨਮਸਕਾਰ ਕਰਕੇ ਰਾਜਾ ਆਪਣੇ ਘਰ ਵਾਪਸ ਆਇਆ। ਰਾਤ ਦੇ ਸਮੇਂ ਇਸਤਰੀ ਦਾ ਵੇਸ਼ ਧਾਰ ਕੇ, ਪਾਟੇ ਪੁਰਾਣੇ ਕੱਪੜੇ ਪਾ ਕੇ, ਰੂੰ ਬੰਨ੍ਹ ਕੇ ਤੇ ਤੇਲੀ ਦੇ ਘਰ ਨੂੰ ਪੁਜਾਉਣ ਵਾਸਤੇ ਤੁਰ ਪਿਆ। ਅੱਧੀ ਰਾਤ ਦੇ ਸਮੇਂ ਜਾ ਬੂਹਾ ਖੜਕਾਇਆ। ਅੱਗੇ ਤੇਲੀ ਸੀ ਜੋ ਉਹ ਭਜਨ ਬੰਦਗੀ ਦੇ ਵਿੱਚ ਮਸਤ ਬੈਠਾ ਸੀ। ਅੰਤਰਾਤਮਾ ਨਾਲ ਅੰਦਰ ਬੈਠਾ ਹੀ ਰਾਜੇ ਨੂੰ ਕਹਿਣ ਲੱਗਿਆ ਕਿ ਹੇ ਰਾਜਨ, ਮੈਂ ਤੇਰੀ ਲਿੱਦ ਨਹੀਂ ਖਾਵਾਂਗਾ। ਜਾ, ਜਾ ਕੇ ਉਸ ਨੂੰ ਖਾ, ਆਪਣੇ ਕਰਮਾਂ ਦਾ ਫਲ ਹੈ ਜੋ ਭੋਗ, ਇਹ ਤੈਨੂੰ ਖਾਣੀ ਪਵੇਗੀ, ਮੈਂ ਨਹੀਂ ਖਾਵਾਂਗਾ। ਰਾਜਾ ਸ਼ਰਮਿੰਦਾ ਹੋ ਕੇ ਸੰਤਾਂ ਪਾਸ ਆਇਆ ਤੇ ਆਪਣੇ ਰੁਮਾਲ ਦੇ ਵਿੱਚ ਉਹ ਲਿੱਦ ਪਾ ਕੇ ਘਰ ਲੈ ਆਇਆ। ਸੋ ਉਸ ਨੂੰ ਧੋ ਬਣਾ ਕੇ ਮਸਾਲੇ ਦੀ ਤਰ੍ਹਾਂ ਕੁੱਟ ਛਾਣ ਪੀਸ ਕੇ ਉਸ ਨੂੰ ਖਾਂਦਾ ਰਿਹਾ। ਉਹ ਲਿੱਦ ਰਾਜਾ ਨੇ ਖਾਧੀ। ਇਸ ਤਰ੍ਹਾਂ ਜੋ ਉਸ ਦਾ ਦਾਨ ਕੀਤਾ ਸੀ, ਉਹ ਫਲਿਆ, ਉਹ ਕਰਮਾਂ ਦਾ ਫਲ ਉਸ ਦਾ ਉਸ ਨੂੰ ਮਿਲਿਆ, ਉਹ ਉਸ ਨੂੰ ਖਾਣਾ ਪਿਆ। ਸੋ ਸੰਗਤ ਜੀ, ਦਾਨ ਦੇਣ ਸਮੇਂ ਕਦੇ ਵੀ ਕਿਸੇ ਨੂੰ ਬੁਰਾ ਭਲਾ ਨਾ ਬੋਲੋ। ਜੇਕਰ ਤੁਹਾਡੇ ਪਾਸ ਜੋ ਕੁਝ ਸਰਦਾ ਹੈ, ਉਹ ਦੇ ਦਿਓ। ਕਦੇ ਵੀ ਉਹ ਸਾਧੂ ਸੰਤ ਦਾ ਮਜ਼ਾਕ ਨਾ ਉਡਾਓ। ਨਿੰਦਿਆ ਬਹੁਤ ਮਾੜੀ ਚੀਜ਼ ਹੈ, ਕਿਸੇ ਦੀ ਨਿੰਦਿਆ ਨਾ ਕਰੋ। ਆਪਾਂ ਉਸ ਦੀ ਨਿੰਦਿਆ ਕਰਕੇ ਉਸ ਦੇ ਜਿਹੜੇ ਗੁਨਾਹ ਨੇ, ਉਹਨਾਂ ਨੂੰ ਸਾਰਿਆਂ ਨੂੰ ਆਪਾਂ ਧੋ ਰਹੇ ਹੁੰਦੇ ਹਾਂ, ਆਪਣੇ ਗਲ ਲੈ ਰਹੇ ਹੁੰਦੇ ਹਾਂ। ਇਸ ਕਰਕੇ ਇਸ ਮਾਤ ਲੋਕ ਵਿੱਚ ਆਏ ਹਾਂ, ਭਜਨ ਬੰਦਗੀ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਨਿੰਦਿਆ ਤੋਂ ਬਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।